ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਸੰਗਤ ਜੀ, ਸੁਣਦੇ ਹਾਂ ਭਾਈ ਮੇਹਰੂ ਜੀ ਦੀ ਸਾਖੀ। ਹਉ ਤਿਸ ਘੋਲ ਕਮਾਇਆ, ਗੁਰਮਤਿ ਹਿਰਦੇ ਗਰੀਬੀ ਆਵੈ। ਹਉ ਤਿਸ ਘੋਲ ਕਮਾਇਆ, ਪਰ ਨਿੰਦਾ ਦੇ ਨੇੜ ਨ ਜਾਵੈ। ਹਉ ਤਿਸ ਘੋਲ ਕਮਾਇਆ, ਪਰ ਦਰਬੈ ਕੋ ਹੱਥ ਨ ਲਾਵੈ। ਹਉ ਤਿਸ ਘੋਲ ਕਮਾਇਆ, ਪਰ ਨਾਰੀ ਦੇ ਨੇੜ ਨ ਜਾਵੈ। ਹਉ ਤਿਸ ਘੋਲ ਕਮਾਇਆ, ਸਤਿਗੁਰ ਦਾ ਉਪਦੇਸ਼ ਕਮਾਵੈ। ਹਉ ਤਿਸ ਘੋਲ ਕਮਾਇਆ, ਥੋੜਾ ਸਵੈ ਥੋੜਾ ਹੀ ਖਾਵੈ। ਗੁਰਮੁਖਤਾਈ ਸੋਈ ਸਹਿਜ ਸਮਾਵੈ। ਭਾਵੇਂ ਅਗਿਆਨਤਾ ਦੇ ਕਾਰਨ ਮਨੁੱਖ ਲੋਭੀ, ਕਾਮੀ, ਕ੍ਰੋਧੀ ਤੇ ਹੰਕਾਰੀ ਹੈ, ਪਰ ਕਈ ਵਾਰ ਦੇਖਣ ਵਿੱਚ ਆਉਂਦਾ ਹੈ ਕਿ ਗਿਆਨ ਨੂੰ ਹਾਸਲ ਕਰਕੇ ਰੋਸ਼ਨੀ ਪਾ ਕੇ ਵੀ ਹਨੇਰੇ ਵਿੱਚ ਧੱਕੇ ਖਾਂਦਾ ਹੈ। ਗੁਰੂ ਕੋਲ ਜਾਂਦਾ ਹੈ, ਗੁਰੂ ਕੋਲੋਂ ਸਿੱਖਿਆ ਵੀ ਸੁਣਦਾ ਹੈ, ਪਰ ਅਮਲ ਨਹੀਂ ਕਰਦਾ। ਉੱਪਰਲਾ ਭੇਸ ਸਾਧਾਂ ਵਾਲਾ ਬਣਾ ਕੇ ਕਰਮ ਚੋਰਾਂ ਤੇ ਡਾਕੂਆਂ ਵਾਲਾ ਕਰਦਾ ਹੈ। ਸੰਗਤ ਵਿੱਚ ਬੈਠ ਕੇ ਉਪਦੇਸ਼ ਕਰਦਾ ਹੈ ਕਿ ਕਦੀ ਪਾਪ ਨਹੀਂ ਕਰਨਾ ਚਾਹੀਦਾ, ਕਿਸੇ ਦੀ ਧੀ ਭੈਣ ਤੇ ਨੂੰਹ ਵੱਲ ਮਾੜੀ ਇੱਛਾ ਨਾਲ ਨਹੀਂ ਦੇਖਣਾ ਚਾਹੀਦਾ, ਪਰ ਉਸ ਦੀ ਆਤਮਾ ਇਹਨਾਂ ਬਚਨਾਂ ਦੇ ਉਲਟ ਹੁੰਦੀ ਹੈ। ਭਾਈ ਗੁਰਦਾਸ ਜੀ ਉੱਪਰਲੀ ਪੌੜੀ ਵਿੱਚ ਆਖਦੇ ਹਨ, ਜਦੋਂ ਗੁਰਮਤਿ ਅਵਸਥਾ ਗੁਰੂ ਦੀ ਸਿੱਖਿਆ ਮਿਲ ਜਾਵੇ ਤਦੋਂ ਹਿਰਦੇ ਵਿੱਚ ਗਰੀਬੀ ਦਾ ਵਾਸ ਹੋ ਜਾਣਾ ਚਾਹੀਦਾ। ਲੋਭ, ਮੋਹ ਤੇ ਹੰਕਾਰ ਸੰਜਮ ਵਿੱਚ ਆ ਜਾਣੇ ਚਾਹੀਦੇ ਹਨ। ਪਰ ਨਾਰੀ ਨੂੰ ਧੀ ਭੈਣ ਸਮਝੇ, ਪਰਾਏ ਧਨ ਨੂੰ ਹੱਥ ਨਾ ਲਾਵੇ, ਕਿਸੇ ਦੀ ਨਿੰਦਾ ਨਾ ਕਰੇ ਤੇ ਨਾ ਸੁਣੇ, ਸਤਿਗੁਰ ਦਾ ਉਪਦੇਸ਼ ਮੰਨੇ, ਥੋੜਾ ਖਾਵੇ ਥੋੜਾ ਸਵੇ ਤਾਂ ਗੁਰਮੁਖਤਾਈ ਨੂੰ ਹਾਸਲ ਕਰਦਾ ਹੋਇਆ ਅਸਲ ਮਨੁੱਖ ਬਣਦਾ ਹੈ। ਜੇ ਇਸ ਦੇ ਉਲਟ ਹੈ ਤਾਂ ਭਾਵੇਂ ਕਿੰਨਾ ਮੰਦਰੀ ਜਾਂ ਗੁਰਦੁਆਰਿਆਂ ਅੰਦਰ ਜਾ ਕੇ ਪਖੰਡ ਕਰੇ, ਉਹ ਦਰਗਾਹੇ ਪ੍ਰਵਾਨ ਨਹੀਂ ਹੁੰਦਾ। ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੇ ਸਮੇਂ ਇੱਕ ਭਾਈ ਮੇਹਰੂ ਜੀ ਹੋਏ ਹਨ। ਮੇਹਰੂ ਮਾਪਿਆਂ ਦਾ ਲਾਡਲਾ ਪੁੱਤਰ ਸੀ। ਮਾਪੇ ਮਰ ਗਏ, ਯਤੀਮ ਹੋ ਗਿਆ। ਬੁਰਿਆਂ ਬੰਦਿਆਂ ਕੋਲ ਉੱਠਣ ਬੈਠਣ ਲੱਗਾ। ਬੁਰੀ ਸੰਗਤ ਵਿੱਚੋਂ ਬੁਰੇ ਕਰਮ ਤੇ ਔਗਣ ਸਿੱਖ ਲਏ। ਚੋਰੀ ਜਾਰੀ, ਜੂਆ ਤੇ ਸ਼ਰਾਬ ਅਤੇ ਪਰ ਨਾਰੀ ਰਮਣ ਆਦਿਕ ਜੋ ਵੀ ਵੱਡੇ ਮਾੜੇ ਕਰਮ ਹਨ, ਉਹ ਉਸ ਦੀ ਆਤਮਾ ਉੱਪਰ ਧਰਨਾ ਮਾਰ ਬੈਠੇ।
ਮੇਹਰੂ ਕੋਲੋਂ ਸਾਰੇ ਡਰਦੇ ਸਨ। ਕੋਈ ਭਲਾ ਮਨੁੱਖ ਉਸ ਨੂੰ ਆਪਣੇ ਘਰ ਨਹੀਂ ਸੀ ਵੜਨ ਦਿੰਦਾ। ਉਹ ਬਦਨਾਮ ਹੋ ਚੁੱਕਾ ਸੀ। ਰਾਤ ਦੇ ਹਨੇਰੇ ਵਿੱਚ ਚੋਰੀ ਕਰਨੀ ਤੇ ਦਿਨ ਦੇ ਚਾਨਣੇ ਵਿੱਚ ਐਸ਼ ਲੁੱਟਣੀ ਉਸ ਦਾ ਨਿੱਤ ਕਰਮ ਸੀ। ਸੰਸਾਰ ਦੇ ਮਾੜੇ ਪੁਰਸ਼ ਉਸ ਨੂੰ ਚੰਗਾ ਆਖਦੇ ਸਨ ਤੇ ਚੰਗੇ ਪੁਰਸ਼ ਮਾੜਾ ਸਮਝਦੇ ਸੀ। ਮਾੜੀ ਸੰਗਤ ਨੇ ਮੇਹਰੂ ਨੂੰ ਵਿਗਾੜਿਆ ਸੀ। ਉਹ ਮੇਹਰੂ ਚੋਰ ਬਣ ਗਿਆ। ਪਰ ਵਾਹਿਗੁਰੂ ਨੇ ਐਸਾ ਢੋਅ ਲਾਇਆ, ਸ਼ਾਇਦ ਦਾਤੇ ਨੇ ਚਾਹਿਆ ਕਿ ਮੇਹਰੂ ਮਾੜਾ ਨਾ ਰਹੇ, ਇਹ ਵੀ ਭਗਤਾਂ ਵਿੱਚ ਗਿਣਿਆ ਜਾਵੇ। ਮੇਹਰੂ ਵੀ ਉਹਨਾਂ ਦੇ ਨਾਲ ਹੋ ਤੁਰਿਆ। ਸੰਗਤ ਨੇ ਗੁਰੂ ਜੀ ਦੇ ਦਰਸ਼ਨ ਕਰਨ ਆਉਣਾ ਸੀ। ਰਾਹ ਵਿੱਚ ਹੋਰ ਸਿੱਖ ਰਲਦੇ ਗਏ, ਤਕੜਾ ਸੰਘ ਬਣ ਗਿਆ। ਸਾਰਾ ਸੰਘ ਗੋਇੰਦਵਾਲ ਸਾਹਿਬ ਪੁੱਜਾ। ਗੋਇੰਦਵਾਲ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਰਹਿੰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤੀਸਰੇ ਰੂਪ, ਭਗਤੀ, ਸੇਵਾ, ਨਿਮਰਤਾ ਅਤੇ ਦਇਆ ਦੇ ਅਵਤਾਰ, ਜਿਨ੍ਹਾਂ ਨੇ ਬਾਰਾਂ ਸਾਲ ਕਠਿਨ ਤਪੱਸਿਆ ਕਰਕੇ ਗੁਰਿਆਈ ਨੂੰ ਹਾਸਲ ਕੀਤਾ ਸੀ। ਗੁਰੂ ਜੀ ਸਿੰਘਾਸਨ ਉੱਤੇ ਬਿਰਾਜਮਾਨ ਸਨ। ਸਾਰੀ ਸੰਗਤ ਨੇ ਮੱਥਾ ਟੇਕਿਆ, ਸ਼ਰਧਾ ਨਾਲ ਸਰਦੀ ਪੁੱਜਦੀ ਭੇਟਾ ਚਾੜ੍ਹੀ ਅਤੇ ਗੁਰੂ ਜੀ ਕੋਲੋਂ ਨਾਮ ਬਾਣੀ ਸਿਮਰਨ ਦਾ ਉਪਦੇਸ਼ ਲਿਆ। ਮਨੋਕਾਮਨਾ ਪੂਰੀਆਂ ਕਰਨ ਵਾਸਤੇ ਅਰਦਾਸਾਂ ਕਰਵਾਈਆਂ। ਉਸ ਸੰਗਤ ਵਿੱਚ ਮੇਹਰੂ ਵੀ ਡਰਦਾ ਡਰਦਾ ਅੱਗੇ ਹੋਇਆ ਤੇ ਉਸ ਨੇ ਵੀ ਗੁਰੂ ਜੀ ਦੇ ਚਰਨ ਕਮਲਾਂ ਉੱਤੇ ਮੱਥਾ ਟੇਕ ਦਿੱਤਾ। ਮੱਥਾ ਟੇਕਣ ਦੀ ਢਿੱਲ ਸੀ, ਮੇਹਰੂ ਦਾ ਸਾਰਾ ਸਰੀਰ ਥਰ-ਥਰਾਇਆ। ਉਸ ਘਬਰਾਹਟ ਨਾਲ ਉਸ ਦੇ ਸਰੀਰ ਵਿੱਚੋਂ ਚੰਦਰੀ ਰੂਹ ਨਿਕਲ ਗਈ। ਉਹ ਰੂਹ ਜੋ ਉਸ ਕੋਲੋਂ ਚੋਰੀ ਕਰਵਾਉਂਦੀ ਸੀ, ਜੋ ਨੇਕ ਕਰਮ ਨਹੀਂ ਸੀ ਕਰਨ ਦਿੰਦੀ, ਜੋ ਧਰਮਸ਼ਾਲਾ ਨਹੀਂ ਸੀ ਜਾਣ ਦਿੰਦੀ, ਉਹ ਭ੍ਰਿਸ਼ਟ ਰੂਹ ਚੀਕਾਂ ਮਾਰਦੀ ਨੱਸ ਗਈ। ਮੇਹਰੂ ਦਾ ਸਰੀਰ ਨਵਾਂ ਨਰੋਆ ਹੋ ਗਿਆ, ਉਸ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਉਸ ਨੂੰ ਸਭ ਕੁਝ ਬਦਲਿਆ ਹੋਇਆ ਤੇ ਸੋਹਣਾ ਲੱਗਣ ਲੱਗ ਪਿਆ। ਮੇਹਰੂ ਨੇ ਡਡਿਆ ਕੇ ਆਖਿਆ, ਦਾਤਾ ਪਿਤਾ, ਮੈਂ ਪਾਪੀ ਚੋਰ ਹਾਂ, ਮੈਨੂੰ ਬਖਸ਼ੋ, ਮੈਨੂੰ ਕੰਡਿਆਂ ਦੇ ਰਾਹ ਤੇ ਛੁਰੀਆਂ ਦੇ ਆਸਣ ਤੋਂ ਬਚਾਓ। ਮੈਂ ਗੁਨਾਹਗਾਰ ਹਾਂ, ਕੋਈ ਨੇਕ ਕੰਮ ਨਹੀਂ ਕੀਤਾ, ਤੇਰੇ ਭਗਤਾਂ ਨੂੰ ਲੁੱਟਿਆ, ਮਾਰਿਆ ਤੇ ਸਤਾਇਆ ਹੈ। ਅੱਜ ਮੈਂ ਨਹੀਂ ਰੋ ਰਿਹਾ, ਮੇਰਾ ਦਿਲ ਧਾਹੀਂ ਮਾਰ ਰਿਹਾ ਹੈ। ਮਿਹਰਾਂ ਦੇ ਸਾਈਂ, ਨਿਥਾਵਿਆਂ ਦੇ ਥਾਂ ਦਾਤਾ ਬਖਸ਼ੋ, ਮਿਹਰ ਕਰੋ।
ਦਇਆ ਦੇ ਸਾਗਰ ਗੁਰੂ ਜੀ ਨੇ ਸੁੱਤੇ ਸਿੱਧ ਆਖਿਆ, ਉੱਠ ਭਗਤਾ, ਤੂੰ ਤਾਂ ਭਗਤ ਹੈਂ, ਕਰਤਾਰ ਦਾ ਸਿਮਰਨ ਕਰ, ਸੇਵਾ ਕਰ। ਇਹ ਮਨੁੱਖ ਜਾਮਾ ਸੇਵਾ ਤੇ ਸਿਮਰਨ ਵਾਸਤੇ ਹੈ, ਚੋਰੀਆਂ ਧਾੜਿਆਂ ਵਾਸਤੇ ਨਹੀਂ। ਜਾ ਗੁਰੂ ਦੇ ਲੰਗਰੋਂ ਪ੍ਰਸ਼ਾਦੇ ਛਕ। ਮੇਹਰੂ ਉੱਠਿਆ, ਦੂਸਰੇ ਸਿੱਖਾਂ ਦੇ ਨਾਲ ਗੁਰੂ ਜੀ ਦੇ ਲੰਗਰ ਵਿੱਚ ਪੁੱਜਾ। ਪੰਗਤ ਵਿੱਚ ਬੈਠ ਕੇ ਗੁਰੂ ਜੀ ਦੇ ਲੰਗਰ ਵਿੱਚੋਂ ਪ੍ਰਸ਼ਾਦੇ ਛਕੇ। ਪ੍ਰਸ਼ਾਦੇ ਛਕਣ ਦੀ ਢਿੱਲ ਸੀ। ਰਹਿੰਦੀਆਂ ਕਮੀਆਂ ਵੀ ਪੂਰੀਆਂ ਹੋ ਗਈਆਂ। ਉਸ ਵੇਲੇ ਜੂਠੇ ਬਰਤਨ ਦੀ ਬਰਤਨਾਂ ਦੀ ਸੇਵਾ ਕਰਨ ਲੱਗ ਪਿਆ। ਸਾਰਾ ਦਿਨ ਬਰਤਨ ਸਾਫ਼ ਕਰਦਾ ਰਿਹਾ। ਅੱਠ ਦਿਨ ਗੁਰੂ ਜੀ ਦੇ ਚਰਨ ਵਿੱਚ ਕਮਲਾਂ ਵਿੱਚ ਰਹਿ ਕੇ ਘਰ ਨੂੰ ਮੁੜਿਆ। ਚੋਰ ਤੋਂ ਸਾਧ ਹੋ ਕੇ ਮੁੜਿਆ। ਸਤ ਕਰਤਾਰ ਸਤ ਕਰਤਾਰ ਉਸ ਦੀ ਜ਼ਬਾਨ ਜਪਦੀ ਸੀ। ਉਹ ਤੜਕੇ ਉੱਠ ਕੇ ਇਸ਼ਨਾਨ ਕਰਨ ਲੱਗਾ, ਜਦੋਂ ਕਿ ਪਹਿਲਾਂ ਉਹ ਸੂਰਜ ਚੜ੍ਹੇ ਉੱਠਦਾ ਤੇ ਤਿੰਨ ਚੌਹੀਂ ਮਹੀਨੇ ਨਹਾਉਂਦਾ ਸੀ। ਘਰ ਦੇ ਅਤੇ ਆਂਢੀ ਗੁਆਂਢੀ ਬਹੁਤ ਹੈਰਾਨ ਸਨ। ਸਾਰੇ ਗੁਰੂ ਦੀ ਮਿਹਰ ਦਾ ਫਲ ਸਮਝਦੇ ਸਨ। ਮੇਹਰੂ ਨੇ ਚੋਰੀ ਚੁਗਲੀ ਅਤੇ ਸ਼ਰਾਬ ਛੱਡ ਦਿੱਤੀ। ਉਹ ਦਸਾਂ ਨਹੁੰਆਂ ਦੀ ਕਿਰਤ ਕਰਕੇ ਰੋਟੀ ਖਾਣ ਲੱਗਾ। ਚਾਰ ਸਾਲ ਹੋਏ ਸਨ, ਇੱਕ ਪਿੰਡੋਂ ਉਸ ਨੇ ਮੱਝ ਚੋਰੀ ਕਰਕੇ ਲਿਆਂਦੀ ਸੀ। ਉਹ ਮੱਝ ਚਾਰ ਸੂਏ ਸੂ ਚੁੱਕੀ ਸੀ। ਉਸ ਦੀਆਂ ਦੋ ਕੱਟੀਆਂ ਜਿਉਂਦੀਆਂ ਸਨ। ਮੇਹਰੂ ਸਵੇਰੇ ਉੱਠਿਆ, ਉਸ ਨੇ ਉਹ ਮੱਝ ਕਿੱਲੇ ਤੋਂ ਖੋਲ੍ਹ ਕੇ ਅੱਗੇ ਲਾਈ, ਨਾਲ ਕੱਟੀਆਂ ਵੀ ਹਿੱਕ ਲਈਆਂ। ਤੁਰਦਾ ਤੁਰਦਾ ਉਸੇ ਪਿੰਡ ਆ ਗਿਆ ਜਿਸ ਪਿੰਡੋਂ ਮੱਝ ਚੋਰੀ ਕੀਤੀ ਸੀ। ਉਹ ਮੱਝ ਨਹੁੰਦੇ ਦੀ ਸੀ। ਉਸੇ ਘਰ ਮੱਝ ਨੂੰ ਵਾੜ ਕੇ ਪੁੱਛਣ ਲੱਗਾ, ਭਾਈ ਦੱਸੋ ਨਹੁੰਦਾ ਕੌਣ ਹੈ? ਜਿਸ ਨੂੰ ਪੁੱਛਿਆ ਉਹ ਹੀ ਨਹੁੰਦਾ ਸੀ। ਉਹ ਆਪ ਹੈਰਾਨ ਸੀ ਕਿ ਮੇਰੀ ਚੋਰੀ ਹੋਈ ਹੋਈ ਮੱਝ ਮੇਰੇ ਘਰ ਕਿਵੇਂ ਆ ਗਈ। ਭਾਈ ਨਹੁੰਦੇ ਉੱਤਰ ਦਿੱਤਾ, ਮੈਂ ਹੀ ਨਹੁੰਦਾ ਹਾਂ, ਪਰ ਇਹ ਮੱਝ ਕਿੱਥੋਂ ਲਿਆਇਆ ਹੈ? ਮੇਹਰੂ ਨਹੁੰਦੇ ਦੇ ਪੈਰੀਂ ਡਿੱਗ ਪਿਆ, ਪੈਰ ਫੜ ਕੇ ਆਖਣ ਲੱਗਾ, ਭਾਈ ਮੈਨੂੰ ਖਿਮਾ ਕਰਨੀ, ਮੈਂ ਤੇਰੀ ਮੱਝ ਚੋਰੀ ਕਰਕੇ ਲੈ ਗਿਆ ਸੀ। ਅੱਜ ਮੈਨੂੰ ਸੂਝ ਪਈ ਹੈ ਕਿ ਮੈਂ ਮਾੜਾ ਕੰਮ ਕੀਤਾ ਸੀ। ਦੋ ਕੱਟੀਆਂ ਲੈ ਆਇਆ ਹਾਂ, ਦੋ ਸੌ ਰੁਪਈਆ ਲੈ ਲੈ ਜੋ ਮੈਂ ਦੁੱਧ ਪੀਤਾ ਸੀ।
ਜੇ ਰਾਜ ਦਰਬਾਰੇ ਲਿਜਾਣ ਦੀ ਸਲਾਹ ਹੋਵੇ ਤਾਂ ਵੀ ਮੈਂ ਡੰਨ ਸਹਿਣ ਨੂੰ ਤਿਆਰ ਹਾਂ। ਮੈਂ ਚੋਰ ਸਾਂ, ਚੋਰੀ ਕਰਕੇ ਇਹ ਪਾਪ ਕੀਤਾ। ਪਿੰਡ ਦੇ ਲੋਕ ਇਕੱਠੇ ਹੋ ਗਏ। ਸਾਰੇ ਮੇਹਰੂ ਨੂੰ ਚੰਗਾ ਆਖਣ ਲੱਗੇ। ਰਾਜ ਦਰਬਾਰ ਕਿਸ ਲਿਜਾਣਾ ਸੀ? ਸਗੋਂ ਪੁੱਛਣ ਲੱਗੇ, ਦੱਸ ਭਾਈ, ਇਹ ਨੇਕ ਸਲਾਹ ਤੈਨੂੰ ਕਿਸ ਨੇ ਦਿੱਤੀ? ਮੇਰੇ ਗੁਰੂ ਜੀ ਨੇ, ਮੈਂ ਗੁਰੂ ਜੀ ਦਾ ਹਾਂ। ਇਹ ਆਖ ਕੇ ਮੇਹਰੂ ਸ੍ਰੀ ਗੋਇੰਦਵਾਲ ਸਾਹਿਬ ਜਾਣ ਦੀ ਸਾਰੀ ਕਥਾ ਆਖ ਸੁਣਾਈ। ਨਹੁੰਦਾ ਵੀ ਗੁਰੂ ਜੀ ਦਾ ਸਿੱਖ ਹੋ ਗਿਆ। ਮੇਹਰੂ ਚੋਰ ਤੋਂ ਭਗਤ ਬਣਿਆ ਤੇ ਲੰਮੀ ਆਯੂ ਤੱਕ ਗੁਰੂ ਘਰ ਦੀ ਤੇ ਗੁਰੂ ਸੰਗਤ ਦੀ ਸੇਵਾ ਕਰਦਾ ਰਿਹਾ। ਭਾਈ ਗੁਰਦਾਸ ਜੀ ਨੇ ਐਸੇ ਸਿੱਖਾਂ ਵਾਸਤੇ ਆਖਿਆ ਹੈ, ਹਉ ਤਿਸ ਕੋਲ ਕਮਾਇਆ, ਸਤਿਗੁਰ ਦਾ ਉਪਦੇਸ਼ ਕਮਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।